ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਗ੍ਰੰਥੀ ਸਿੰਘਾਂ ਬਾਰੇ। ਕਈ ਵਾਰ ਕਈ ਪਿੰਡਾਂ ਵਿੱਚ ਗ੍ਰੰਥੀ ਸਿੰਘ ਨੂੰ ਇਨਾਮ ਵਜੋਂ ਗੱਡੀ ਦਿੱਤੀ ਜਾਂਦੀ ਹੈ ਜਾਂ ਮੋਟਰਸਾਈਕਲ ਦਿੱਤੀ ਜਾਂਦੀ ਹੈ। ਗ੍ਰੰਥੀ ਸਿੰਘ ਨੂੰ ਚੰਗਾ ਘਰ ਬਣਾ ਕੇ ਦਿੱਤਾ ਜਾਂਦਾ ਹੈ। ਬਹੁਤ ਵਧੀਆ ਗੱਲ ਹੈ। ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਗ੍ਰੰਥੀ ਸਿੰਘ ਦੀ ਜਿਹੜੀ ਤਨਖਾਹ ਹੈ, ਉਹ ਘੱਟ ਤੋਂ ਘੱਟ ਵੀਹ ਹਜ਼ਾਰ ਜ਼ਰੂਰ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ, ਕਿਉਂਕਿ ਗ੍ਰੰਥੀ ਸਿੰਘ ਨੂੰ ਜੇ ਆਪਾਂ ਤਨਖਾਹ ਚੰਗੀ ਦੇਵਾਂਗੇ ਤਾਂ ਉਸ ਦਾ ਜੀਵਨ ਵੀ ਸੌਖਾ ਚੱਲੇਗਾ, ਉਸ ਦੇ ਬੱਚਿਆਂ ਦਾ ਪਾਲਣ ਪੋਸ਼ਣ ਚੰਗਾ ਹੋਏਗਾ। ਪਰ ਇਹ ਸਾਰੇ ਚੀਜ਼ਾਂ ਦੇ ਨਾਲ ਨਾਲ ਜਦੋਂ ਆਪਾਂ ਗ੍ਰੰਥੀ ਸਿੰਘ ਦਾ ਸਤਿਕਾਰ ਕਰਨਾ ਹੁੰਦਾ, ਉਹਨੂੰ ਕੋਈ ਗੱਡੀ ਲੈ ਕੇ ਦੇਣੀ ਹੁੰਦੀ, ਮੋਟਰਸਾਈਕਲ ਲੈ ਕੇ ਦੇਣੀ ਹੁੰਦੀ ਹੈ ਸੰਗਤ ਵੱਲੋਂ, ਤਾਂ ਉਸ ਗ੍ਰੰਥੀ ਨੂੰ ਪਹਿਲਾਂ ਸਾਨੂੰ ਉਸ ਦੇ ਵਿੱਚ ਕਾਬਲੀਅਤ ਵੀ ਦੇਖਣੀ ਪਵੇਗੀ ਕਿ ਜਿਸ ਗ੍ਰੰਥੀ ਨੇ ਕਿਸੇ ਪਿੰਡ ਵਿੱਚ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਜਾਂ ਇਸ ਤੋਂ ਵੀ ਉੱਪਰ ਸੇਵਾ ਕੀਤੀ ਹੈ, ਇਹ ਦੇਖਣਾ ਪਏਗਾ ਕਿ ਉਸਨੇ ਉਸ ਸੇਵਾ ਦੇ ਦੌਰਾਨ, ਗ੍ਰੰਥੀ ਸਿੰਘ ਸਭ ਤੋਂ ਜ਼ਿਆਦਾ ਗੁਰਬਾਣੀ ਪੜ੍ਹਦਾ ਹੈ, ਕੀ ਉਹ ਗੁਰਬਾਣੀ ਉਸਨੇ ਆਪਣੇ ਉੱਤੇ ਲਾਗੂ ਕੀਤੀ ਹੈ? ਉਸ ਦੇ ਜੀਵਨ ਦੇ ਵਿੱਚੋਂ ਗੁਰਬਾਣੀ ਦੀ ਸਾਨੂੰ ਝਲਕ ਪੈਂਦੀ ਹੈ? ਇਹ ਵੇਖਣਾ ਪਏਗਾ ਕਿ ਉਸਨੇ ਆਪਣੀ ਡਿਊਟੀ ਦੇ ਦੌਰਾਨ ਜਿਸ ਪਿੰਡ ਵਿੱਚ ਵੀ ਉਹ ਡਿਊਟੀ ਕਰਦਾ ਹੈ, ਉਹਨੇ ਕਿੰਨੇ ਕੁ ਲੋਕਾਂ ਦਾ ਜੀਵਨ ਬਦਲੀ ਕੀਤਾ ਹੈ, ਉਸਨੇ ਕਿੰਨੇ ਕੁ ਲੋਕਾਂ ਨੂੰ, ਜਿਸ ਪਿੰਡ ਵਿੱਚ ਰਹਿੰਦਾ ਹੈ ਉਸ ਪਿੰਡ ਦੀ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਸਨੇ ਕਿੰਨੇ ਕੁ ਉਸ ਪਿੰਡ ਦੀ ਸੰਗਤ ਨੂੰ ਗਲਤ ਪਾਸੋਂ ਜਾਣ ਤੋਂ ਰੋਕਿਆ, ਉਸ ਗ੍ਰੰਥੀ ਨੇ ਉਸ ਪਿੰਡ ਦੀ ਸੰਗਤ ਨੂੰ ਸਿੱਖ ਡੇਰੇਦਾਰਾਂ ਵੱਲ ਜਾਣ ਤੋਂ ਕਿੰਨਾ ਕੁ ਰੋਕਿਆ, ਉਹਨਾਂ ਨੂੰ ਉਹਨਾਂ ਨੂੰ ਜੋਤਿਸ਼ ਤਾਂਤਰਿਕ ਪਾਂਡਿਆਂ ਕੋਲ ਜਾਣ ਨੂੰ ਕਿੰਨਾ ਕੁ ਰੋਕਿਆ, ਧਾਗੇ ਤਵੀਤ ਕਰਨ ਵਾਲੇ ਪਾਸੇ ਤੋਂ ਉਹਨਾਂ ਨੂੰ ਕਿੰਨਾ ਕੁ ਰੋਕਿਆ, ਉਹਨਾਂ ਨੂੰ ਮਾਤਾ ਦੀਆਂ ਚੌਂਕੀਆਂ ਭਰਨ ਤੋਂ ਕਿੰਨਾ ਕੁ ਰੋਕਿਆ। ਜੇ ਉਹ ਗਲਤ ਦਿਸ਼ਾ ਵੱਲ ਲੋਕ ਜਾ ਰਹੇ ਨੇ ਤੇ ਇਹ ਕੰਮ ਤਾਂ ਗ੍ਰੰਥੀ ਸਿੰਘ ਦੀ ਸੀ ਨਾ, ਜਿਹੜਾ ਡਿਊਟੀ ਕਰਦਾ ਗੁਰਦੁਆਰਾ ਸਾਹਿਬ ਵਿੱਚ, ਜਿਹੜਾ ਸਭ ਤੋਂ ਜ਼ਿਆਦਾ ਗੁਰਬਾਣੀ ਪੜ੍ਹਦਾ ਹੈ, ਕੀ ਉਸਨੇ ਉਹ ਗੁਰਬਾਣੀ ਦੇ ਮੁਤਾਬਕ ਲੋਕਾਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਗਿਆ? ਲੋਕਾਂ ਨੂੰ ਜਿਹੜੇ ਵਹਿਮ 'ਚ ਫਸੇ ਨੇ, ਜਿਹੜੇ ਬੁਰੇ ਕੰਮ ਕਰ ਰਹੇ ਨੇ, ਕੀ ਉਸ ਪਾਸੋਂ ਲੋਕਾਂ ਨੂੰ ਮੋੜ ਕੇ ਗੁਰਦੁਆਰਾ ਵਾਲੇ ਪਾਸੇ, ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਲਾਉਣ ਵਿੱਚ, ਇਸ ਪਾਸੇ ਮੋੜ ਕੇ ਲਿਆਉਣ ਵਿੱਚ ਕਾਮਯਾਬ ਹੋਇਆ? ਜੇਕਰ ਆਪਣੀ ਵੀਹ ਸਾਲਾਂ ਦੀ ਡਿਊਟੀ ਦੇ ਦੌਰਾਨ ਜੇ ਉਸ ਕਿਸੇ ਨੂੰ ਵੀ ਕਾਮਯਾਬ ਨਹੀਂ ਹੋਇਆ ਕਿ ਲੋਕਾਂ ਨੂੰ ਗਲਤ ਪਾਸੇ ਜਾਣ 'ਤੇ, ਜਿਹੜੇ ਸਿੱਖ ਡੇਰਿਆਂ 'ਤੇ ਜਾਂਦੇ ਨੇ ਜਾਂ ਹੋਰ ਦੂਜੇ ਥਾਵਾਂ 'ਤੇ ਜਾਂਦੇ ਨੇ, ਧਾਗੇ ਤਵੀਤਾਂ ਵਾਲਿਆਂ ਕੋਲ ਜਾਂਦੇ ਨੇ, ਮਾਤਾ ਦੀਆਂ ਚੌਂਕੀਆਂ ਭਰਦੇ ਨੇ, ਬਲੀਆਂ ਦਿੰਦੇ ਨੇ, ਮਾਤਾ ਦੇ ਨਾਲ ਬੱਕਰੇ ਦੀਆਂ ਬਲੀਆਂ ਦਿੰਦੇ ਨੇ, ਅਤੇ ਹੋਰ ਵੀ ਜਿਹੜੇ ਤਰ੍ਹਾਂ ਤਰ੍ਹਾਂ ਦੇ ਬੰਦੇ ਆਪਣਾ ਗੁਰਦੁਆਰੇ ਸਿਰਫ ਮੱਥਾ ਟੇਕਣ ਆਉਂਦੇ ਨੇ, ਮਤਲਬ ਆਸੇ-ਪਾਸੇ ਜਾਣ ਤੋਂ ਇੱਧਰ ਉੱਧਰ ਜਾਣ ਨੂੰ ਗ੍ਰੰਥੀ ਸਿੰਘ ਜੇ ਕਾਮਯਾਬ ਹੋਇਆ, ਲੋਕਾਂ ਨੂੰ ਗੁਰਬਾਣੀ ਵਾਲੇ ਪਾਸੇ ਲਾਉਣ ਵਿੱਚ ਕਾਮਯਾਬ ਹੋਇਆ, ਫਿਰ ਤਾਂ ਉਹਨੂੰ ਬਣਦਾ ਉਹਦਾ ਸਤਿਕਾਰ ਕਰੋ। ਅਤੇ ਜੇਕਰ ਇੰਨੇ ਸਾਲਾਂ ਵਿੱਚ ਉਹ ਆਪ ਹੀ ਭਟਕਦਾ ਰਿਹਾ, ਗ੍ਰੰਥੀ ਸਿੰਘ ਆਪ ਹੀ ਡੇਰਿਆਂ 'ਤੇ ਜਾਂਦਾ ਰਿਹਾ, ਸਿੱਖ ਡੇਰਿਆਂ 'ਤੇ, ਜਿੱਥੇ ਕੇਵਲ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਕੀਤਾ ਹੁੰਦਾ, ਬਾਕੀ ਦਾ ਡੇਰੇਦਾਰ ਨੇ ਕੋਈ ਇਤਿਹਾਸਿਕ ਗੁਰਦੁਆਰਾ ਨਹੀਂ ਹੁੰਦਾ, ਉਹਨੇ ਸੰਗਤਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਡੇਰਾ ਬਣਾਇਆ ਹੁੰਦਾ। ਜੇ ਗ੍ਰੰਥੀ ਸਿੰਘ ਆਪ ਹੀ ਡੇਰਿਆਂ 'ਤੇ ਜਾ ਰਿਹਾ, ਆਪ ਹੀ ਮਾਤਾ ਦੇ ਨਾਂ 'ਤੇ ਅਖੰਡ ਪਾਠ ਕਰ ਰਿਹਾ, ਮੰਦਰਾਂ ਦੇ ਵਿੱਚ ਜਾਂ ਜਿੱਥੇ ਮਾਤਾ ਦੀ ਜਗ੍ਹਾ ਬਣੀ ਹੈ ਉੱਥੇ ਜਾ ਕੇ ਅਖੰਡ ਪਾਠ ਕਰ ਰਿਹਾ, ਜਾਂ ਉਹਨਾਂ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਕਰ ਰਿਹਾ, ਕੀ ਉਹ ਗ੍ਰੰਥੀ ਸਤਿਕਾਰ ਦੇਣ ਦੇ ਲਾਇਕ ਹੈ? ਜਿਸ ਕੋਲੋਂ ਅੱਜ ਤੱਕ ਇੱਕ ਆਦਮੀ, ਇੱਕ ਬੀਬੀ ਵੀ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨਹੀਂ ਲੱਗੀ, ਜਿਹੜਾ ਕਿਸੇ ਨੂੰ ਮੋੜ ਕੇ ਗੁਰਬਾਣੀ ਵਾਲੇ ਪਾਸੇ ਲਾ ਹੀ ਨਹੀਂ ਸਕਿਆ ਅਤੇ ਆਪਣੇ 'ਤੇ ਵੀ ਉਸ 'ਤੇ ਗੁਰਬਾਣੀ ਉਹਨੇ ਆਪਣੇ 'ਤੇ ਵੀ ਲਾਗੂ ਨਹੀਂ ਕੀਤੀ, ਕੇਵਲ ਇੱਕ ਪੈਸੇ ਕਮਾਉਣ ਦਾ ਧੰਦਾ ਬਣਾ ਕੇ ਰੱਖਿਆ, ਐਸੇ ਗ੍ਰੰਥੀ ਨੂੰ ਸਤਿਕਾਰ ਦੇਣ ਦੀ ਕੋਈ ਲੋੜ ਨਹੀਂ। ਉਸ ਨੂੰ ਜਿਹੜਾ ਗੁਰਦੁਆਰਿਆਂ ਦੇ ਵਿੱਚ ਬਹਿ ਕੇ ਹੀ ਡੇਰੇਦਾਰ ਦੀ, ਸਿੱਖ ਡੇਰੇਦਾਰ ਦੀ ਸਿਫਤ ਕਰ ਰਿਹਾ, ਮਾਤਾ ਦੀ ਸਿਫਤ ਕਰ ਰਿਹਾ, ਦੇਹਧਾਰੀਆਂ ਦੀ ਸਿਫਤ ਕਰ ਰਿਹਾ, ਦੇਹਧਾਰੀਆਂ ਕੋਲ ਜਾਣ ਨੂੰ ਜਿਹੜਾ ਰੋਕ ਨਹੀਂ ਸਕਿਆ ਕਿਸੇ ਨੂੰ, ਪਖੰਡੀਆਂ ਕੋਲ ਜਾਣ ਨੂੰ ਕਿਸੇ ਨੂੰ ਰੋਕ ਨਹੀਂ ਸਕਿਆ, ਜਿਹੜਾ ਇਹ ਨਹੀਂ ਕਹਿ ਸਕਿਆ ਭਾਈ ਕਿਤੇ ਤੁਹਾਨੂੰ ਨਹੀਂ ਮਿਲਣਾ, ਕਿਸੇ ਦੇਹਧਾਰੀਆਂ ਕੋਲੋਂ ਮੁੰਡਾ, ਜਿਹੜੇ ਦੇਹਧਾਰੀ ਮੁੰਡੇ ਦਿੰਦੇ ਨੇ, ਫਲ ਪਾਉਂਦੇ ਨੇ ਕਿ ਇਹ ਤੁਹਾਡੇ ਝੋਲੀ ਵਿੱਚ ਫਲ ਪਾਤਾ, ਸੇਬ ਪਾਤਾ, ਕੇਲਾ ਪਾਤਾ, ਇਹਦੇ ਨਾਲ ਤੁਹਾਡੇ ਮੁੰਡਾ ਹੋਏਗਾ। ਜੇ ਗ੍ਰੰਥੀ ਇਹ ਚੀਜ਼ਾਂ ਵੱਲੋਂ ਮੋੜ ਕੇ ਉਹਨਾਂ ਨੂੰ ਗੁਰਬਾਣੀ ਵਾਲੇ ਪਾਸੇ ਨਹੀਂ ਲਾ ਸਕਿਆ ਤਾਂ ਉਸ ਨੂੰ ਸਤਿਕਾਰ ਕਰਨ ਦਾ ਕੋਈ ਹੱਕ ਨਹੀਂ ਬਣਦਾ, ਕਿਉਂਕਿ ਉਹ ਉਸਨੇ ਆਪਣੀ ਡਿਊਟੀ ਦੇ ਦੌਰਾਨ ਕੋਈ ਇੱਕ ਬੰਦਾ ਵੀ ਗੁਰਬਾਣੀ ਨਾਲ ਨਹੀਂ ਜੋੜਿਆ। ਜਿਹੜਾ ਪਖੰਡ ਸਾਰੇ ਛੱਡ ਕੇ, ਕੇਵਲ ਦੇਹਧਾਰੀਆਂ ਨੂੰ ਛੱਡ ਕੇ ਆਸੇ-ਪਾਸੇ ਦਾਏਂ ਪਾਸੇ ਜਿਹੜਾ ਕਿਤੇ ਵੀ ਜਾਂਦਾ ਹੈ, ਜਿਹੜਾ ਪਖੰਡੀ ਜਿੱਥੇ ਬੈਠਾ ਹੈ, ਉਹ ਪਖੰਡ ਵਾਲੇ ਪਾਸੇ ਛੱਡ ਕੇ ਜੇ ਗੁਰੂ ਗ੍ਰੰਥ ਸਾਹਿਬ ਨਾਲ ਉਸਨੇ ਜੋੜਿਆ ਤਾਂ ਠੀਕ ਹੈ, ਨਹੀਂ ਤਾਂ ਉਸ ਗ੍ਰੰਥੀ ਦਾ ਉਹ ਸਤਿਕਾਰ ਦੇ ਲਾਇਕ ਨਹੀਂ ਹੈਗਾ, ਕਿਉਂਕਿ ਸਭ ਤੋਂ ਜ਼ਿਆਦਾ ਗੁਰਬਾਣੀ ਤਾਂ ਗ੍ਰੰਥੀ ਸਿੰਘ ਪੜ੍ਹਦਾ ਹੈ। ਅਤੇ ਜੇ ਉਹ ਕਾਮਯਾਬ ਨਹੀਂ ਹੋਇਆ ਸੰਗਤਾਂ ਨੂੰ ਗੁਰੂ ਨਾਲ ਜੋੜਨ ਤੇ ਫਿਰ ਉਸਦਾ ਕੋਈ ਸਤਿਕਾਰ ਨਹੀਂ ਬਣਦਾ। ਅਤੇ ਜੇਕਰ ਉਹ ਕਾਮਯਾਬ ਹੋ ਜਾਂਦਾ, ਜਿਸ ਪਿੰਡ ਦੇ ਵਿੱਚ ਰਹਿੰਦਾ, ਉਸ ਸਾਰੇ ਪਿੰਡ ਦੀ ਸੰਗਤ ਨੇ ਉਹਨੂੰ ਸੰਗਤ ਨੂੰ ਉਸ ਨੇ ਮੋੜ ਕੇ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਲਿਆਂਦਾ, ਕਿਤੇ ਡੇਰਿਆਂ 'ਤੇ ਨਹੀਂ ਜਾਣ ਦਿੱਤਾ, ਕਿਸੇ ਦੇਹਧਾਰੀਆਂ ਕੋਲ ਨਹੀਂ ਜਾਣ ਦਿੱਤਾ, ਕਿਤੇ ਕੇਲਾ ਸੇਬ ਵੰਡਣ ਵਾਲੇ ਨੇ ਜਿਹੜੇ ਅਸੀਂ ਕੇਲੇ ਨਾਲ ਜਾਂ ਸੇਬ ਵੰਡ ਕੇ ਅਸੀਂ ਮੁੰਡੇ ਦੀ ਅਰਦਾਸ, ਮੁੰਡਾ ਦੀ ਅਰਦਾਸ ਕਰਾਂਗੇ, ਤੁਹਾਡੇ ਮੁੰਡਾ ਹੋ ਜਾਏਗਾ, ਫਲ ਝੋਲੀ 'ਚ ਪਾਉਂਦੇ। ਜੇ ਇਸ ਪਾਸੋਂ ਮੋੜ ਕੇ ਧਾਗੇ ਤਵੀਤਾਂ ਵਾਲਿਆਂ ਕੋਲ ਜਾਣ ਤੋਂ ਮੋੜ ਕੇ ਜੇ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਲਾਇਆ, ਫਿਰ ਉਹਦਾ ਸਤਿਕਾਰ ਜ਼ਰੂਰ ਬਣਦਾ, ਫਿਰ ਉਹਦਾ ਸਤਿਕਾਰ ਕਰਨਾ ਚਾਹੀਦਾ ਹੈ। ਸਤਿਕਾਰ ਕਰਨ ਤੋਂ ਪਹਿਲਾਂ ਇਹ ਚੀਜ਼ਾਂ ਜ਼ਰੂਰ ਦੇਖਣੀਆਂ ਚਾਹੀਦੀਆਂ ਕਿ ਗੁਰੂ ਗ੍ਰੰਥ ਸਾਹਿਬ ਨਾਲ ਉਸਨੇ ਕਿੰਨੇ ਲੋਕਾਂ ਨੂੰ ਜੋੜਿਆ ਹੈ। ਕੇਵਲ ਮੱਥਾ ਟੇਕਣ ਤੱਕ ਹੀ ਸੀਮਿਤ ਨਹੀਂ ਹੋ, ਹੋਰ ਜਿਹੜੀ ਸੰਗਤ ਹੈ ਆਸੇ-ਪਾਸੇ ਜਾਂਦੀ ਉਹਨੂੰ ਸਾਰੀ ਨੂੰ ਜੋੜ ਕੇ ਉਹ ਗੁਰੂ ਵਾਲੇ ਪਾਸੇ ਲਾਏ, ਤਾਂ ਹੀ ਉਹਦਾ ਸਤਿਕਾਰ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।